ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਵੀਰ ਸਿੰਘ, ਕਕਰਾਲਾ ਪਿੰਡ ਆ ਮੇਰਾ, ਨਾਭਾ ਤਹਿਸੀਲ ਤੇ ਜ਼ਿਲ੍ਹਾ ਪਟਿਆਲਾ। ਮੈਂ ਸੱਤ ਸੌ ਏਕੜ ਦੀ ਖੇਤੀ ਕਰਦਾ ਜੀ, ਜੀਰੀ ਦੀ, ਕਣਕ ਦੀ, ਥੋੜ੍ਹੇ ਬਹੁਤ ਆਲੂ। ਬਾਕੀ Yara ਕੰਪਨੀ ਦੇ ਨਾਲ ਮੈਂ ਤਿੰਨ ਕੁ ਸਾਲ ਦਾ ਜੁੜਿਆ ਹੋਇਆ ਜੀ। ਇਹਨਾਂ ਦਾ ਯੂਰੀਆ ਅਸੀਂ ਪਾਉਂਦੇ ਹਾਂ। ਜੀਰੀ ਦੇ ਵਿੱਚ ਪਿਛਲੇ ਸਾਲ ਜੀ ਪ੍ਰੋਕੋਟ ਜ਼ਿੰਕ ਤਿੰਨ ਕਿੱਲਿਆਂ ਦੇ ਵਿੱਚ ਮੈਂ ਪਾਇਆ। ਬਾਕੀ ਅਸੀਂ ਦੂਜੇ ਕੰਪਨੀਆਂ ਦੇ ਹੋਰ ਜ਼ਿੰਕ ਪਾਉਂਦੇ ਹੁੰਦੇ ਤੇ ਕਈ ਸਾਲਾਂ ਤੋਂ। ਤਿੰਨ ਕਿੱਲਿਆਂ ਦੇ ਵਿੱਚ ਇੱਕ ਲੀਟਰ ਅਸੀਂ ਇਹਨਾਂ ਦਾ ਪ੍ਰੋਕੋਟ ਜ਼ਿੰਕ ਜਦੋਂ ਪਾਇਆ ਤੇ ਸਾਨੂੰ ਤਿੰਨ ਕਿੱਲਿਆਂ ਦੇ ਵਿੱਚ ਬਹੁਤ ਫਰਕ ਲੱਗਿਆ। ਦੂਜੇ ਜ਼ਿੰਕਾਂ ਦੇ ਮੁਕਾਬਲੇ ਜੀਰੀ ਸਾਡੀ ਵੱਧ ਹਰੀ ਭਰੀ ਤੁਰਦੀ ਰਹੀ। ਤੋਰਾ ਜਦੋਂ ਜੀਰੀ ਨੇ ਵਧੀਆ ਲਿਆ ਸਟਾਰਟਿੰਗ ਦੇ ਵਿੱਚ, ਜੜ੍ਹਾਂ ਦਾ ਵਿਕਾਸ ਠੀਕ ਰਿਹਾ ਜੀ ਬਾਕੀ ਦੂਜੀ ਜੀਰੀ ਦੇ ਮੁਕਾਬਲੇ। ਐਂਡ ਤੱਕ ਜੀਰੀ ਹਰੀ ਰਹੀ ਤੇ ਪੱਤਾ ਚੌੜਾ ਰਿਹਾ। Yara ਬੇਟਾ ਪ੍ਰੋਕੋਟ ਦੀ ਕਿਸਾਨ ਭਰਾਵੋ ਇੱਕ ਖਾਸੀਅਤ ਹੋਰ ਆ ਇਹਦੇ ਵਿੱਚ। ਜਿਵੇਂ ਮੈਂ ਵੱਡੀ ਖੇਤੀ ਕਰਦਾ ਤਾਂ ਜਦੋਂ ਯੂਰੀਆ ਪਾਉਂਦੇ ਆ ਜੀ ਅਸੀਂ, ਤਾਂ ਲੇਬਰ ਦੀ ਦਿੱਕਤ ਆਉਂਦੀ ਆ ਜੀ, ਬੰਦੇ ਥੋੜ੍ਹੇ ਹੁੰਦੇ ਨੇ, ਪਾਉਣ ਦੇ ਵਿੱਚ ਸਮਾਂ ਖਰਾਬ ਹੁੰਦਾ, ਮਿਲਾਉਣ ਦੇ ਵਿੱਚ ਸਮਾਂ ਖਰਾਬ ਹੁੰਦਾ। ਅਸੀਂ ਕੀ ਕਰਿਆ ਜੀ, ਜਦੋਂ ਪੌਦਾ ਬੀਜਦੇ ਆ ਯੂਰੀਆ ਲੈ ਲਿਆ ਜੀ, ਯੂਰੀਏ ਦੇ ਨਾਲ ਇਹਨੂੰ ਪ੍ਰੋਕੋਟ ਜ਼ਿੰਕ ਲੈ ਲਿਆ। ਜਿਵੇਂ ਇਹਦੀ ਡੋਜ਼ ਮੁਤਾਬਕ ਇੱਕ ਕਿੱਲੇ ਦੇ ਵਿੱਚ ਯੂਰੀਏ ਦੇ ਨਾਲ ਕਿੰਨਾ ਪਾਉਣਾ, ਤਾਂ ਇਹਨੂੰ ਅਸੀਂ ਮਿਲਾ ਕੇ ਰੱਖ ਲਿਆ ਜੀ, ਪੈਕ ਕਰ ਲਿਆ, ਪੈਕ ਕਰਕੇ ਦੁਬਾਰੇ ਰੱਖਤਾ। ਇਹ ਕੋਈ ਦਾਣਾ ਨਹੀਂ ਗਲਿਆ ਹੈਗਾ। ਜਿਵੇਂ ਆਪਣਾ ਪਾਣੀ ਛੱਡ ਜਾਂਦਾ ਯੂਰੀਆ, ਹਰੇਕ ਦਾਣੇ ਦੇ ਨਾਲ ਲੱਗ ਗਈ ਜੀ, ਕੱਲੇ ਕੱਲੇ ਨਾਲ ਮਿਲ ਗਈ, ਪੂਰਾ ਪੂਰਾ ਕੋਟ ਹੋ ਗਿਆ ਦਾਣੇ ਦੇ ਉੱਪਰ। ਤੇ ਜਦੋਂ ਅਸੀਂ ਇਹਨੂੰ ਜਦੋਂ ਪਾਉਣਾ ਜੀ ਜੀਰੀ ਲਾ ਕੇ ਪੰਦਰਾਂ ਦਿਨ ਤੇ ਦਸ ਦਿਨ ਤੇ, ਅਸੀਂ ਟਰੈਕਟਰ ਵਾਲੇ ਸਪਰੈਡਰ ਦੇ ਨਾਲ ਇਹਨੂੰ ਪਾਤਾ ਜੀ। ਕੋਈ ਪਾਣੀ ਬਿਲਕੁਲ ਨਹੀਂ ਛੱਡਿਆ ਹੈਗਾ, ਇੱਕ ਸਾਰ ਛਿੱਟਾ ਆਇਆ। ਅਪਲਾਈ ਕਰਨਾ ਇਹਨੂੰ ਠੀਕ ਰਿਹਾ ਜੀ, ਸੁਖਾਲਾ ਰਿਹਾ ਸਾਨੂੰ। ਹਾਂਜੀ ਕਿਸਾਨ ਭਰਾਵੋ, ਛਿੱਟੇ ਦੇ ਵਿੱਚ ਪ੍ਰੋਕੋਟ ਜ਼ਿੰਕ ਤੋਂ ਬਾਅਦ ਅਸੀਂ ਤੀਹ ਤੋਂ ਪੈਂਤੀ ਦਿਨ ਤੇ ਆਪਦੇ ਝੋਨੇ ਤੇ ਅਸੀਂ ਜ਼ਿੰਕ ਟਰੈਕ ਦੀ ਸਪਰੇਅ ਕਰੀ ਆ, ਨਾਲ ਉਹਦੇ ਵਿੱਚ ਅਸੀਂ ਉੱਨੀ ਉੱਨੀ ਐਨ ਪੀ ਕੇ ਮਿਲਾਇਆ ਸੀ ਤੇ ਵਧੀਆ ਰਿਹਾ ਜੀ ਉਹਦਾ ਰਿਜ਼ਲਟ ਵੀ ਸਾਡਾ। ਤੇ ਪੈਂਹਠ ਕੁ ਦਿਨ ਤੇ, ਪੈਂਹਠ ਤੋਂ ਸੱਤਰ ਦਿਨ ਤੇ ਜਦੋਂ ਝੋਨਾ ਸਾਡਾ ਭਗੋਲੇ ਚੜ੍ਹ ਗਿਆ ਸੀ ਜੀ, ਉਦੋਂ ਅਸੀਂ ਬੋਟਰੈਕ ਤੇ ਉਹਦੇ ਨਾਲ ਤੇਰਾਂ ਜ਼ੀਰੋ ਪੰਤਾਲੀ ਕ੍ਰਿਸਟਾ ਕੇ ਦੀ ਸਪਰੇਅ ਮਿਲਾ ਕੇ ਉਹ ਕਰੀ ਹੈ। ਉਸ ਤੋਂ ਬਾਅਦ ਫੇਰ ਹੋਰ ਸਾਨੂੰ ਸੋਹਣਾ ਰਿਜ਼ਲਟ ਮਿਲਿਆ ਤੇ ਅੱਜ ਝੋਨਾ ਸਾਡਾ ਬਹੁਤ ਵਧੀਆ ਖੜਾ ਹੈ। ਠੀਕ ਹੈ ਜੀ, ਧੰਨਵਾਦ, ਸਤਿ ਸ੍ਰੀ ਅਕਾਲ।